ਪੰਜਾਬ ਅੰਦਰ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਵਿੱਢੀ ਗਈ ਮੁਹਿੰਮ ਤਹਿਤ ਅੱਜ ਜ਼ਿਲ੍ਹਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਤਹਿਤ ਨਸ਼ਾ ਤਸਕਰਾਂ ਦੇ ਟਿਕਾਣਿਆਂ ਤੇ ਨਿਰੰਤਰ ਛਾਪੇਮਾਰੀ ਕਰਕੇ ਨਸ਼ਾ ਬਰਾਮਦ ਕਰਨ ਅਤੇ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ। ਉਸੇ ਕੜੀ ਤਹਿਤ ਮਾਨਸਾ ਪੁਲਿਸ ਵੱਲੋਂ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਮਾਨਸਾ ਸ਼ਹਿਰ ਦੇ ਮੌਜੂਦਾ ਐਮਸੀ ਅਜੇ ਕੁਮਾਰ ਬੋਨੀ ਵੱਲੋਂ ਨੌਜਵਾਨਾਂ ਨੂੰ ਨਸ਼ਾ ਕਰਾਉਣ ਤੇ ਵੇਚਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਉੱਥੇ ਹੀ ਉਸ ਵੱਲੋਂ ਨਜਾਇਜ਼ ਕਬਜ਼ੇ ਅਧੀਨ ਬਣਾਈ ਗਈ ਇਮਾਰਤ ਨੂੰ ਢਾਹਿਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਬਘੀਰ ਸਿੰਘ ਮੀਨਾ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ, ਜਿਸ ਤੇ ਉਹਨਾਂ ਨੇ ਕਾਰਵਾਈ ਕਰਦੇ ਹੋਏ ਕੌਂਸਲਰ ਅਜੇ ਕੁਮਾਰ ਬੋਨੀ ਦੀ ਜਗ੍ਹਾ ਤੇ ਛਾਪੇਮਾਰੀ ਕੀਤੀ ਤਾਂ ਉੱਥੇ ਨੌਜਵਾਨਾਂ ਨੂੰ ਉਹ ਨਸ਼ੇ ਦਾ ਆਦੀ ਬਣਾਉਣ ਦੇ ਨਾਲ ਨਸ਼ਾ ਵੇਚ ਰਿਹਾ ਸੀ। ਪੁਲਿਸ ਪ੍ਰਸ਼ਾਸਨ ਵੱਲੋਂ ਉਕਤ ਐਮਸੀ ਅਤੇ ਨਸ਼ਾ ਖਰੀਦਣ ਵਾਲਿਆਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਪੜਤਾਲ ਦੌਰਾਨ ਪਤਾ ਚੱਲਿਆ ਕਿ ਇਸ ਐਮਸੀ ਉੱਪਰ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤਹਿਤ ਪੰਜ ਮਾਮਲੇ ਦਰਜ ਹੋਣ ਦੇ ਨਾਲ ਨਾਲ ਕੁੱਲ 16 ਮਾਮਲੇ ਵੱਖ-ਵੱਖ ਥਾਣਿਆਂ ਵਿੱਚ ਦਰਜ ਹਨ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਨਜਾਇਜ਼ ਕਬਜ਼ੇ ਤੇ ਬਣਾਈ ਗਈ ਇਸ ਨਸ਼ਾ ਤਸਕਰ ਵੱਲੋਂ ਬਿਲਡਿੰਗ ਦਾ ਢਹਿ ਢੇਰੀ ਕੀਤਾ ਗਿਆ ਹੈ ਅਤੇ ਉਸ ਨੇ ਹੋਰ ਵੀ ਜੇਕਰ ਇਹਨਾਂ ਧੰਦਿਆਂ ਤੋਂ ਜਾਇਦਾਦ ਬਣਾਈ ਗਈ ਹੈ ਤਾਂ ਉਹ ਵੀ ਜ਼ਬਤ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਜਿੱਥੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਉੱਥੇ ਹੀ ਉਹਨਾਂ ਵੱਲੋਂ ਕਾਲੇ ਧੰਦਿਆਂ ਨਾਲ ਬਣਾਈਆਂ ਗਈਆਂ ਜਾਇਦਾਦਾਂ ਦੀ ਵੀ ਛਾਣਬੀਣ ਕਰ ਰਹੀ ਹੈ ਅਤੇ ਉਹਨਾਂ ਵਿਰੁੱਧ ਬਣਦੀ ਕਾਨੂੰਨ ਬਾਰੇ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਮਾਨਸਾ ਦੇ ਐਸਡੀਐਮ ਕਾਲਾ ਰਾਮ ਕਾਂਸਲ ਤੋਂ ਇਲਾਵਾ ਭਾਰੀ ਸੁਰੱਖਿਆ ਬਲ ਵੀ ਮੌਜੂਦ ਸਨ। ਆਓ ਦੇਖਦੇ ਹਾਂ ਕੀ ਕਹਿੰਦੇ ਹਨ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ। ਉਸ ਤੋਂ ਪਹਿਲਾਂ ਤੁਹਾਡੇ ਆਪਣੇ ਨਿਊਜ਼ ਚੈਨਲ Daily News Survey ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲੋ।
ਸਰਕਾਰੀ ਪ੍ਰਾਪਰਟੀ ਤੇ, ਕੋਈ ਨਗਰ ਪੰਚਾਇਤ ਜਾਂ ਨਗਰ ਕੌਂਸਲ ਜਾਂ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਆਪਣੇ ਘਰ ਵਗੈਰਾ ਬਣਾਏ ਹੋਏ ਨੇ, ਉਹ ਅਸੀਂ ਨਜਾਇਜ਼ ਕਬਜ਼ਾ ਦੂਰ ਕਰਵਾ ਰਹੇ ਹਾਂ। ਉਸੇ ਕੜੀ ਦੇ ਤਹਿਤ ਨਗਰ ਕੌਂਸਲ ਮਾਨਸਾ ਵੱਲੋਂ ਅੱਜ ਇਹ ਆਇਡੈਂਟੀਫਾਈ ਕੀਤੀ ਗਈ ਸੀ ਜ਼ਮੀਨ, ਘਰ ਸੀਗਾ ਇੱਥੇ। ਇੱਥੇ ਬੋਨੀ ਐਮਸੀ ਇੱਕ ਅਜੇ ਕੁਮਾਰ ਉਰਫ ਬੋਨੀ, 16 ਨੰਬਰ ਵਾਰਡ ਦਾ ਐਮਸੀ ਹੈ, ਮੌਜੂਦਾ ਐਮਸੀ ਹੈ। ਐਕਚੁਅਲੀ ਉਹ ਸਿਰਫ 14 ਵੋਟਾਂ ਨਾਲ ਜਿੱਤਿਆ ਸੀਗਾ। ਉਹ ਵੀ ਹੋ ਸਕਦਾ ਉਹਨੇ ਵੋਟਰਾਂ ਨੂੰ ਡਰਾ ਧਮਕਾ ਕੇ ਜਾਂ ਨਸ਼ੇ ਦਾ ਲਾਲਚ ਦੇ ਕੇ ਇਸ ਤਰ੍ਹਾਂ ਕੀਤਾ ਹੋਵੇ। ਤੇ ਚਲੋ ਐਮਸੀ ਸੀਗਾ ਉਹ, ਉਹਨੇ ਇੱਥੇ ਛੱਪੜ ਵਾਲੀ ਜ਼ਮੀਨ ਹੈ, ਸਪਸ਼ਟ ਦਿਖਦਾ ਵੀ ਛੱਪੜ ਵਾਲੀ ਜਿਹੜੀ ਜ਼ਮੀਨ ਹੈ, ਤੇ ਸੁਪਰੀਮ ਕੋਰਟ ਦੀ ਹਦਾਇਤ ਹੈ ਵੀ ਛੱਪੜਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਉਹਨਾਂ ਵਾਸਤੇ ਬਿਲਕੁਲ ਮਤਲਬ ਕੰਪਰੋਮਾਈਜ਼ ਨਹੀਂ ਹੈਗਾ, ਉਹਨਾਂ ਦੇ ਨਜਾਇਜ਼ ਕਬਜ਼ੇ ਛੁਡਵਾਏ ਜਾਣਗੇ।
ਇਸ ਟਾਈਮ ਖੜੇ ਹੈਗੇ, ਤੁਸੀਂ ਦੇਖ ਰਹੇ ਹੈਗੇ, ਐਸਡੀਐਮ ਸਾਹਿਬ ਨੇ ਵੀ ਤੁਹਾਨੂੰ ਬਰੀਫ ਕੀਤਾ ਹੈਗਾ ਕਿ ਜੋ ਨਗਰ ਕੌਂਸਲ ਮਾਨਸਾ ਵੱਲੋਂ ਸਾਨੂੰ ਇੱਕ ਪੁਲਿਸ ਸਹਾਇਤਾ ਦੇਣੇ ਵਾਸਤੇ ਇੱਕ ਲੈਟਰ ਪ੍ਰਾਪਤ ਹੋਇਆ ਸੀ। ਉਸੇ ਕੜੀ ਦੇ ਵਿੱਚ ਅਸੀਂ ਇੱਥੇ ਲਾਅ ਐਂਡ ਆਰਡਰ ਡਿਊਟੀ ਨੂੰ ਮੇਨਟੇਨ ਕਰਨ ਵਾਸਤੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤਾ ਗਿਆ ਹੈਗਾ। ਜੋ ਇਹ ਅਜੇ ਕੁਮਾਰ ਉਰਫ ਬੋਨੀ ਹੈਗਾ, ਇਸਕਾ ਜਦੋਂ ਅਸੀਂ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਤਾਂ ਇਹਦੇ ਖਿਲਾਫ ਟੋਟਲ 16 ਐਫਆਈਆਰ ਹੁਣ ਤੱਕ ਦਰਜ ਹੈਗੀ, ਜਿਹਦੇ ਵਿੱਚ 5 ਐਨਡੀਪੀਐਸ ਕੀ ਐਫਆਈਆਰ ਵੀ ਰਜਿਸਟਰਡ ਹੈਗੀ। ਜੈਸੇ ਐਸਡੀਐਮ ਸਾਹਿਬ ਨੇ ਦੱਸਿਆ ਸੀ ਕਿ ਕੱਲ ਵੀ ਇੱਥੇ ਡਰੱਗਸ ਦਾ ਇਹ ਧੰਦਾ ਕਰ ਰਿਹਾ ਸੀ, ਤਾਂ ਕੱਲ ਵੀ ਇਸ 'ਤੇ ਇੱਕ ਨਵੀਂ ਐਫਆਈਆਰ ਐਨਡੀਪੀਐਸ ਕੀ ਦਰਜ ਹੋਈ ਹੈ, ਜਿਹਦੇ ਵਿੱਚ ਇਹ ਲੋਕਾਂ ਨੂੰ ਇੱਥੇ ਡਰੱਗਸ ਪਿਲਾ ਰਿਹਾ ਸੀ ਔਰ ਵੇਚਣੇ ਦਾ ਕੰਮ ਕਰ ਰਿਹਾ ਸੀ। तो ਇਹ ਸਾਡੇ ਵੱਲੋਂ ਸਖਤ ਹਦਾਇਤ ਹੈ ਕਿ ਜੋ ਵੀ ਜੋ ਗਲਤ ਕੰਮ करेंगे, उनके खिलाफ जो ਲੀਗਲ ਪ੍ਰੋਸੈਸ ਅਡਾਪਟ ਕਰਕੇ ਔਰ ਜੋ ਇਲੀਗਲੀ ਐਕਵਾਇਰਡ ਪ੍ਰਾਪਰਟੀ ਹੈ।
ਸਰ, ਇਹ
ਇੱਕ ਤਾਂ ਹੈਗਾ ਇਲੀਗਲੀ ਐਕਵਾਇਰਡ ਜੋ ਪ੍ਰਾਪਰਟੀ ਹੈ, ਉਸ ਨੂੰ ਡਿਮੋਲੀਸ਼ਨ ਕਰਨ ਦੀ ਕਾਰਵਾਈ ਜੋ ਲੀਗਲ ਪ੍ਰੋਸੈਸ ਅਡਾਪਟ ਕਰਕੇ ਅਸੀਂ ਕਰ ਰਹੇ ਹੈਗੇ। ਸੈਕੰਡ ਹੈਗਾ ਜੋ ਜਿਨ੍ਹਾਂ ਦੀ ਪ੍ਰਾਪਰਟੀ ਉਹਨਾਂ ਦੇ ਨਾਮ ਹੈਗੇ, ਲੇਕਿਨ ਅਗਰ ਇਲੀਗਲ ਮੀਨ ਸੇ ਉਹਨਾਂ ਨੇ ਬਣਾਈ ਹੈਗੀ, ਕਾਲੀ ਕਮਾਈ ਡਰੱਗਸ ਕੇ ਥਰੂ ਬਣਾਈ, ਤਾਂ उनकी हम 68 ਐਫ ਐਨਡੀਪੀਐਸ ਐਕਟ ਕੇ ਤਹਿਤ उनकी ਪ੍ਰਾਪਰਟੀ ਨੂੰ ਅਸੀਂ ਫੋਰਫੀਟ ਕਰਵਾਤੇ, ਤਾਂ ਉਹਦੇ ਵਿੱਚ ਵੀ ਸਾਡੇ ਡਿਸਟ੍ਰਿਕਟ ਦਾ ਕਾਫੀ ਅੱਛਾ ਪਰਫਾਰਮੈਂਸ ਹੈਗਾ ਔਰ ਉਹ ਕੰਟੀਨਿਊਅਸ ਜਾਰੀ ਪ੍ਰਾਇਓਰਟੀ ਬੇਸਿਸ पे सभी के ऊपर ਕੰਟੀਨਿਊਅਸਲੀ ਚਾਲੂ ਰਹਿਣੀ ਹੈ। ਬੈਕਵਰਡ ਔਰ ਫਾਰਵਰਡ ਲਿੰਕੇਜ ਅਸੀਂ ਹਮੇਸ਼ਾ ਹਰ ਕੇਸ ਦੇ ਵਿੱਚ ਐਸਟੈਬਲਿਸ਼ करते हैं ਔਰ ਅਸੀਂ उनके ਬੈਕਵਰਡ ਫਾਰਵਰਡ ਲਿੰਕੇਜ ਦੇ ਵਿੱਚ ਬੰਦੇ ਫੜਦੇ ਵੀ ਹੈ।
ਠੀਕ।
ਸਰ, ਔਰ ਸਿਵਲ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈਗਾ, ਜੋ ਵੀ ਗਲਤ ਤਰੀਕੇ, ਚਾਹੇ ਉਹ ਕੋਈ ਵੀ ਹੋ, ਤਾਂ ਕਾਨੂੰਨ ਉਸ ਨੂੰ ਬਖਸ਼ੇਗਾ ਨਹੀਂ।